ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਬੀਰ ਜੀ ਦੇ ਬਚਨ ਚਿੰਤਾ ਫਿਕਰ ਤੋਂ ਬਚਣ ਲਈ ਥੋੜ੍ਹੇ ਹੀ ਸ਼ਬਦਾਂ ਦੇ ਵਿੱਚ ਸਾਨੂੰ ਉਪਦੇਸ਼ ਦਿੰਦੇ ਨੇ, ਉਸ ਤੋਂ ਲਾਭ ਲਵਾਂਗੇ। ਕਬੀਰ ਜੀ ਕਹਿੰਦੇ ਨੇ ਕਿ ਲਿਉ ਲਿਉ ਕਰਤ ਫਿਰੈ ਸਭ ਲੋਗ। ਮੈਂ ਲਖਮੀ ਪ੍ਰਾਪਤ ਕਰ ਲਵਾਂ, ਲਕਸ਼ਮੀ ਪ੍ਰਾਪਤ ਕਰ ਲਵਾਂ, ਮਾਇਆ ਮੈਨੂੰ ਮਿਲ ਜਾਵੇ, ਤਾਂ ਕਾਰਨ ਵਿਆਪੇ ਬਹੁਤ ਸੋਗ। ਕਹਿੰਦੇ ਨੇ ਇਹਦੇ ਨਾਲ ਹੀ ਬਹੁਤ ਸਾਰੇ ਚਿੰਤਾਵਾਂ, ਫਿਕਰ ਵੱਧ ਜਾਂਦੇ ਨੇ। ਤੇ ਕਬੀਰ ਜੀ ਕਹਿੰਦੇ ਨੇ ਕੀ ਕਰਨਾ ਚਾਹੀਦਾ ਹੈ? ਲਖਮੀ ਬਰ ਸਿਉ ਜੋ ਲਿਉ ਲਾਵੈ। ਲਖਮੀ, ਲਕਸ਼ਮੀ ਮਾਇਆ, ਬਰ ਉਹਦਾ ਪਤੀ ਪਰਮਾਤਮਾ। ਕਹਿੰਦੇ ਨੇ ਮਾਇਆ ਮਾਇਆ ਲਿਉ ਲਿਉ ਕਰਨ ਦੀ ਬਜਾਏ ਲਕਸ਼ਮੀ ਦਾ ਜੋ ਪਤੀ ਪਰਮਾਤਮਾ, ਮਾਇਆ ਦਾ ਪਤੀ ਜੋ ਅਕਾਲ ਪੁਰਖ ਹੈ, ਉਹਦੇ ਨਾਲ ਆਪਣਾ ਮਨ ਜੋੜੇ ਤੇ ਸੋਗ ਮਿਟੈ ਸਭ ਹੀ ਸੁਖ ਪਾਵੈ। ਕਹਿੰਦੇ ਨੇ ਫਿਕਰ ਵੀ ਮਿਟ ਜਾਵੇਗਾ ਤੇ ਸੁੱਖ ਵੀ ਮਿਲੇਗਾ। ਕਰਨਾ ਕੁਝ ਨਹੀਂ ਪਵੇਗਾ, ਸਿਰਫ ਉਸ ਪਰਮਾਤਮਾ ਨੂੰ ਯਾਦ ਕਰਨਾ ਪਵੇਗਾ, ਉਹਦੇ ਨਾਲ ਜੁੜਨਾ ਪਵੇਗਾ। ਤੇ ਜੇ ਉਹਦੇ ਨਾਲ ਸਾਂਝ ਪੈ ਗਈ ਤੇ ਉਹਦੀਆਂ ਬਰਕਤਾਂ ਸਾਰੀਆਂ ਆ ਜਾਂਦੀਆਂ ਨੇ, ਮਨੁੱਖ ਨਿਹਾਲ ਹੋ ਜਾਂਦਾ। ਗੁਰਬਾਣੀ ਦੀ ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।